ਮੇਰਾ ਰਾਤੀ ਬੱਚਾ ਕੰਮ ਤੋਂ ਆਣ ਡਿਆ ਸੀ, ਇੱਕ ਆਪਣੇ ਯਾਰ ਦੋਸਤ ਕੋਲ ਖਲੋ ਗਿਆ ਤੇ ਉਹ ਉਹਨੂੰ ਕੀ ਕਹਿੰਦੇ ਨੇ, ਉਹਦੇ ਨਾਲ ਇਹਨੇ ਪੈਗ ਲਾਇਆ ਹੋਇਆ ਸੀ ਮਾੜਾ ਜਿਹਾ, ਤੇ ਉਹਦੇ ਨਾਲ ਤੂੰ ਤੜਕ ਨਾਲ ਬੋਲਿਆ ਹੋਣਾ ਵੀ ਜਿੱਦਾਂ ਪਹਿਲੇ ਬੋਲਦੇ ਆ। ਤੇ ਉਹਦੇ ਯਾਰ ਕੋਲ ਖਲੋਤੇ ਤੇ ਕਹਿੰਦੇ, ਤੂੰ ਇਹਦੇ ਨਾਲ ਤੂੰ ਤੜਕ ਨਾਲ ਕਿਉਂ ਬੋਲਿਆ ਆ? ਤੇ ਉਹ ਕਹਿੰਦੇ ਨੇ ਕਿ ਤੂੰ, ਉਹਨਾਂ ਨੇ ਇਹਨੂੰ ਗਲਮਿਓਂ ਫੜ ਲਿਆ। ਸਾਨੂੰ ਬੱਚਿਆਂ ਨੇ ਆ ਕੇ ਦੱਸਿਆ ਵਾ ਕਿ ਉਹਨਾਂ ਨੇ ਮੁੰਡੇ ਨੂੰ ਤੁਹਾਡੇ ਨੂੰ ਗਲਮਿਓਂ ਫੜਿਆ ਦਾ ਹੈ। ਫਿਰ ਇਹ ਦੁੱਧ ਲੈਣ ਗਏ ਨੇ, ਸਾਹਮਣੇ ਦਾ ਬੇਟਾ ਇਹ ਨਾਲ, ਤੇ ਉਹਦੇ ਨਾਲ ਦੁੱਧ ਲੈਣ ਗਏ ਨੇ। ਇਹ ਇਹਨਾਂ ਨੇ ਕਿਤੇ ਵੇਖ ਲਏ, ਜਾਂਦੇ ਮਗਰ ਲੱਗ ਗਏ ਉਹਨਾਂ ਦੇ। ਇਹਨਾਂ ਦੇ ਦਾਤਰ ਫੜੇ ਸੀ, ਨਾਲ ਕਿਰਚਾਂ ਫੜੀ ਦੀਆਂ ਸੀ। ਉਹਨਾਂ ਦੇ ਕੋਲ ਕੁਛ ਵੀ ਨਹੀਂ, ਉਹ ਦੋਵੇਂ ਕੋਈ ਕੁਛ ਨਹੀਂ ਉਹਨਾਂ ਕੋਲ।
ਇਹਨਾਂ ਬੋਤੇ ਤੇ ਦੁੱਧ ਲੈਣਾ ਹੈ ਭਾਜੀ।
ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇਹਨੂੰ ਮਗਰੋਂ ਫੜ ਕੇ ਥੱਲੇ ਲਾ ਲਿਆ ਵਾ ਜੀ। ਥੱਲੇ ਲਾਇਆ ਵਾ ਤੇ ਇਹਨੇ ਉਹਨੂੰ ਫੜ ਲਿਆ ਅੱਗੋਂ। ਇਹ ਜਿਹੜਾ ਮੁੰਡਾ ਫੜਿਆ ਦਾ ਨਾ, ਮੇਰੇ ਬੱਚੇ ਨੇ ਇਹਨੂੰ ਹੀ ਫੜਿਆ, ਇਹਨੂੰ ਛੱਡਿਆ ਨਹੀਂ ਹੈਗਾ ਉਹਨੇ। ਮਰ ਮਰ ਗਿਆ, ਡਿੱਗ ਪਿਆ ਥੱਲੇ, ਪਰ ਉਹਨੇ ਇਹਨੂੰ ਛੱਡਿਆ ਨਹੀਂ, ਤਾਂ ਹੀ ਇਹਨਾਂ ਦੇ ਹੱਥ ਆਇਆ ਇਹ।
ਉਹਨਾਂ ਨੇ ਜਾ ਕੇ ਨਾ ਦੇਖਿਆ ਆਵ ਨਾ ਤਾਵ, ਕੋਈ ਚਪੇੜ ਮਾਰ ਕੇ ਸਮਝਾ ਲੈਂਦੇ, ਕੋਈ ਸਾਨੂੰ ਦੱਸ ਦਿੰਦੇ, ਕੁਛ ਆਪਾਂ ਉਹਨਾਂ ਨੂੰ ਸਮਝਾ ਲੈਂਦੇ, ਕੋਈ ਆਵ ਤਾਵ ਨਹੀਂ ਦੇਖਿਆ ਸਰ। ਉਹਨਾਂ ਨੇ ਆਂਦੇ ਇਹਨਾਂ ਤੇ ਹਮਲਾ ਕਰਨਾ ਸ਼ੁਰੂ ਕਰ
ਉਹ ਇਹਦੇ ਤੇ ਧੌਣ ਦੇ ਉੱਤੇ ਪਹਿਲੇ ਇੱਕ ਪਿੱਛੋਂ ਮਾਰਿਆ ਸਿੱਧਾ ਇੱਥੇ ਗਾਂਹ ਨੂੰ, ਤੇ ਫਿਰ ਇੱਥੇ ਮਾਰੀਆਂ, ਇੱਥੇ ਮਾਰੀਆਂ, ਤੇ ਸਾਰੇ ਹੀ ਮਤਲਬ ਸਰੀਰ ਤੇ ਮਾਰੀਆਂ।
ਕਿੰਨੇ ਜਣੇ ਫੜੇ ਪੁਲਿਸ ਕਹਿੰਦੀ?
ਇੱਕੋ ਜਣਾ ਹੀ ਅਸੀਂ ਫੜਿਆ, ਜਿਹੜਾ ਉਹ ਹੀ ਫੜਿਆ ਬਸ।
ਉਸ ਦੇ ਬਾਵਜੂਦ ਇਹਨਾਂ ਨੇ ਜਿੱਦਾਂ ਮਤਲਬ ਧਿਆ ਕੇ ਆਏ ਨੇ, ਕੋਈ ਨਸ਼ਾ ਕਰਕੇ ਆਏ ਨੇ ਜਾਂ ਕੋਈ ਹਥਿਆਰ ਬੰਦ ਕਰਕੇ ਆਏ ਨੇ ਵੀ ਆਪਾਂ ਇਹਨੂੰ ਮਾਰਨਾ ਹੀ ਮਾਰਨਾ ਹੈ।
ਕਿ ਮਾਰਨਾ ਹੀ ਮਾਰਨਾ। ਹੂੰ।
ਉਸੇ ਰੰਜਿਸ਼ ਦੇ ਵਿੱਚ ਇਹਨਾਂ ਨੇ ਔਨ the spot ਉੱਥੇ ਮੁੰਡੇ ਨੂੰ ਮਾਰ।
ਮੇਰੇ ਨਾਂ ਆਸ਼ਾ ਰਾਣੀ।
ਕਿਹੜੇ ਇਲਾਕੇ 'ਚ ਰਹਿੰਦੇ?
ਇਹ ਪ੍ਰੇਮ ਨਗਰ ਕਲੋਨੀ।
ਕੀ ਹੋਇਆ ਤੁਹਾਡੇ?
ਮੇਰਾ ਰਾਤੀ ਬੱਚਾ ਕੰਮ ਤੋਂ ਆਣ ਡਿਆ ਸੀ, ਇੱਕ ਆਪਣੇ ਯਾਰ ਦੋਸਤ ਕੋਲ ਖਲੋ ਗਿਆ ਤੇ ਉਹ ਉਹਨੂੰ ਕੀ ਕਹਿੰਦੇ ਨੇ, ਉਹਦੇ ਨਾਲ ਇਹਨੇ ਪੈਗ ਲਾਇਆ ਹੋਇਆ ਸੀ ਮਾੜਾ ਜਿਹਾ, ਤੇ ਉਹਦੇ ਨਾਲ ਤੂੰ ਤੜਕ ਨਾਲ ਬੋਲਿਆ ਹੋਣਾ ਵੀ ਜਿੱਦਾਂ ਪਹਿਲੇ ਬੋਲਦੇ ਆ। ਤੇ ਉਹਦੇ ਯਾਰ ਕੋਲ ਖਲੋਤੇ ਤੇ ਕਹਿੰਦੇ, ਤੂੰ ਇਹਦੇ ਨਾਲ ਤੂੰ ਤੜਕ ਨਾਲ ਕਿਉਂ ਬੋਲਿਆ ਆ? ਤੇ ਉਹ ਕਹਿੰਦੇ ਨੇ ਕਿ ਤੂੰ, ਉਹਨਾਂ ਨੇ ਇਹਨੂੰ ਗਲਮਿਓਂ ਫੜ ਲਿਆ। ਸਾਨੂੰ ਬੱਚਿਆਂ ਨੇ ਆ ਕੇ ਦੱਸਿਆ ਵਾ ਕਿ ਉਹਨਾਂ ਨੇ ਮੁੰਡੇ ਨੂੰ ਤੁਹਾਡੇ ਨੂੰ ਗਲਮਿਓਂ ਫੜਿਆ ਦਾ ਹੈ। ਅਸੀਂ ਗਏ ਆ ਛਡਾਇਆ ਜਾ ਕੇ, ਤੇ ਉਹ ਕਹਿੰਦਾ, ਮਾਤਾ, ਅਸੀਂ ਲੜਦੇ ਥੋੜ੍ਹੀ ਪਏ ਆ। ਉਹ ਸਾਨੂੰ ਘਰ ਛੱਡ ਕੇ ਆ ਕੇ ਕਿ ਮਾਤਾ ਚੱਲ ਘਰ ਤੂੰ, ਅਸੀਂ ਕੋਈ ਲੜਦੇ ਥੋੜ੍ਹੀ ਪਏ ਆ, ਅਸੀਂ ਕੋਈ ਲੜਨਾ ਥੋੜ੍ਹੀ ਹੈ। ਉਹ ਚਲ ਗਏ ਆਪਣੇ ਘਰ ਨੂੰ, ਅਸੀਂ ਆ ਗਏ ਆਪਣੇ ਘਰ ਨੂੰ। ਫਿਰ ਇਹ ਦੁੱਧ ਲੈਣ ਗਏ ਨੇ, ਸਾਹਮਣੇ ਦਾ ਬੇਟਾ ਇਹ ਨਾਲ, ਤੇ ਉਹਦੇ ਨਾਲ ਦੁੱਧ ਲੈਣ ਗਏ ਨੇ। ਇਹ ਇਹਨਾਂ ਨੇ ਕਿਤੇ ਵੇਖ ਲਏ, ਜਾਂਦੇ ਮਗਰ ਲੱਗ ਗਏ ਉਹਨਾਂ ਦੇ। ਇਹਨਾਂ ਦੇ ਦਾਤਰ ਫੜੇ ਸੀ, ਨਾਲ ਕਿਰਚਾਂ ਫੜੀ ਦੀਆਂ ਸੀ। ਉਹਨਾਂ ਦੇ ਕੋਲ ਕੁਛ ਵੀ ਨਹੀਂ, ਉਹ ਦੋਵੇਂ ਕੋਈ ਕੁਛ ਨਹੀਂ ਉਹਨਾਂ ਕੋਲ।
ਇਹਨਾਂ ਬੋਤੇ ਤੇ ਦੁੱਧ ਲੈਣਾ ਹੈ ਭਾਜੀ, ਇਹ ਖਾਲੀ ਹੱਥ ਨਾ ਸੁੱਧੇ।
ਹਾਂ, ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇਹਨੂੰ ਮਗਰੋਂ ਫੜ ਕੇ ਥੱਲੇ ਲਾ ਲਿਆ ਵਾ ਜੀ। ਥੱਲੇ ਲਾਇਆ ਵਾ ਤੇ ਇਹਨੇ ਉਹਨੂੰ ਫੜ ਲਿਆ ਅੱਗੋਂ। ਇਹ ਜਿਹੜਾ ਮੁੰਡਾ ਫੜਿਆ ਦਾ ਨਾ, ਮੇਰੇ ਬੱਚੇ ਨੇ ਇਹਨੂੰ ਹੀ ਫੜਿਆ, ਇਹਨੂੰ ਛੱਡਿਆ ਨਹੀਂ ਹੈਗਾ ਉਹਨੇ। ਮਰ ਮਰ ਗਿਆ, ਡਿੱਗ ਪਿਆ ਥੱਲੇ, ਪਰ ਉਹਨੇ ਇਹਨੂੰ ਛੱਡਿਆ ਨਹੀਂ, ਤਾਂ ਹੀ ਇਹਨਾਂ ਦੇ ਹੱਥ ਆਇਆ ਇਹ। ਛੱਡਿਆ ਨਹੀਂ ਉਹਨੇ ਉਹਨੂੰ।
ਇਹ ਯਾਰ ਹੀ ਸੀ ਇਹਦਾ?
ਨਹੀਂ, ਇਹ ਤੇ ਪਤਾ ਹੀ ਨਹੀਂ ਕੋੜੇ ਸਾਨੂੰ। ਜਿਹੜਾ ਯਾਰ ਹੀ ਉਹ ਤੇ ਪਾਸੇ ਹੋ ਗਿਆ ਨੇ, ਦੂਜਿਆਂ ਨੂੰ ਕਹਿ ਕੇ ਮਰਵਾਤੇ।
ਕਿੱਥੇ ਵਾਰ ਹੋਈ?
ਉਹ ਇਹਦੇ ਇੱਥੇ ਧੌਣ ਦੇ ਉੱਤੇ ਪਹਿਲੇ ਇੱਕ ਪਿੱਛੋਂ ਮਾਰਿਆ ਸਿੱਧਾ ਇੱਥੇ ਗਾਂਹ ਨੂੰ, ਤੇ ਫਿਰ ਇੱਥੇ ਮਾਰੀਆਂ, ਇੱਥੇ ਮਾਰੀਆਂ, ਤੇ ਸਾਰੇ ਹੀ ਮਤਲਬ ਸਰੀਰ ਤੇ ਮਾਰੀਆਂ।
ਹੁਣ ਕਿੰਨੇ ਜਣੇ ਫੜੇ ਪੁਲਿਸ ਕਹਿੰਦੀ?
ਇੱਕੋ ਜਣਾ ਹੀ ਅਸੀਂ ਫੜਿਆ ਜਿਹੜਾ, ਉਹ ਹੀ ਫੜਿਆ ਬਸ।
ਇੱਕ ਮਾਂ ਕੀ ਮੰਗ ਕਰਦੀ ਹੁਣ?
ਮੇਰੀ ਮੰਗ ਇਹੋ ਹੀ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਮੇਰੇ ਪੁੱਤ ਨੂੰ ਮਾਰਿਆ ਨਾ, ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿਓ, ਕਿ ਜਿੱਦਾਂ ਅੱਜ ਮੈਂ ਰੋਨੀ ਪਈ ਆਪਣੇ ਪੁੱਤ ਨੂੰ, ਕੋਈ ਹੋਰ ਮਾਂ ਨਾ ਰੋਵੇ, ਕੋਈ ਹੋਰ ਮਾਂ ਨਾ ਰੋਵੇ ਆਪਣੇ ਪੁੱਤ ਨੂੰ।
ਕਿੰਨੇ ਬੱਚੇ ਮੈਮ ਮਾਤਾ ਜੀ ਤੁਹਾਡੇ?
ਮੇਰੇ ਤਿੰਨ ਬੱਚੇ ਹੀ, ਹੁਣ ਇੱਕੋ ਹੀ ਰਹਿ ਗਿਆ ਵੇ।
ਇੱਕ ਨੂੰ ਕੀ ਹੋਇਆ ਸੀ?
ਉਹ ਪਹਿਲੇ ਬਿਮਾਰ ਰਹਿੰਦਾ ਸੀ, ਉਹ ਪੂਰਾ ਹੋ ਗਿਆ ਸੀ।
ਇਹਦੀ ਉਮਰ ਕਿੰਨੀ ਸੀ ਮੁੰਡੇ ਦੀ?
ਇਹਦੀ ਤੀਹ ਸਾਲ ਉਮਰ ਸੀ, ਕੁਆਰਾ ਸੀ ਅਜੇ।
ਵਿਆਹ ਸੀ, ਕੁਆਰਾ ਸੀ? ਤਿਆਰੀਆਂ ਸੀ ਵਿਆਹ ਵਿਊਹ ਦੀਆਂ?
ਮੈਂ ਹੀ ਵੇਂਹਦੀ ਪਈ ਹਾਂ, ਜਿੱਦਣ ਮੈਨੂੰ ਕੋਈ ਲੱਭ ਕੇ ਮੈਂ ਚੁੰਨੀ ਚੜਾਵਾ ਕਰੂੰਗੀ। ਮੈਨੂੰ ਨਹੀਂ ਪਤਾ ਇਹਨਾਂ ਨੇ ਮਾਰ ਛੱਡਿਆ ਮੇਰੇ ਪੁੱਤ ਨੂੰ, ਬਿਨ ਗੱਲੋਂ ਹੀ ਮਾਰਤਾ ਮੇਰਾ ਪੁੱਤ। ਕੋਈ ਦੋਸ਼ ਨਹੀਂ ਮੇਰੇ ਪੁੱਤ ਦਾ, ਮੇਰੇ ਪੁੱਤ ਨੂੰ ਐਵੇਂ ਹੀ ਮਾਰਤਾ।
ਸਰ, ਨਾਮ ਮੇਰਾ ਰਾਮਮੂਰਤੀ ਹੈ, ਮੈਂ ਇਹਨਾਂ ਦਾ ਭਾਂਜਾ ਲੱਗਦਾ ਜੀ, ਮੇਰੀ ਮਾਸੀ ਜੀ ਨੇ ਸਕੇ।
ਕੀ ਲੱਗਦੇ ਮੁੰਡੇ ਤੇ? ਕੀ ਹੋਇਆ ਕੀ ਸੀ ਭਾਜੀ? ਵੀ ਉਹ ਦੱਸ ਦਿੱਤਾ, ਅੱਗੋਂ ਕਾਰਵਾਈ ਕੀ ਕੀਤੀ ਹੈ, ਸਾਰਾ ਕੁਝ ਕੀ ਕੀਤਾ?
ਉਸ ਤੋਂ ਬਾਅਦ ਇਹ ਗਏ ਨੇ, ਮਤਲਬ ਆਪਣੇ ਕੁਲੀਗ ਇਹਨਾਂ ਦੇ ਨੇਬਰ ਆ, ਆਮਨੇ ਸਾਹਮਣੇ ਘਰ ਨੇ, ਉਹਨਾਂ ਦੇ ਬੇਟੇ ਦੇ ਨਾਲ ਇਹ ਲੜਕਾ ਗਿਆ ਹੈ ਜਿਹਦਾ ਨਾਂ ਗੌਰਵ ਹੈ। ਔਰ ਇਸ ਦੇ ਬਾਅਦ ਉਹ ਮੁੰਡਿਆਂ ਨੇ ਇਹਨਾਂ ਦਾ ਪਿੱਛਾ ਕੀਤਾ, ਜਿਸ ਤੋਂ ਇਹ ਜਾਨ ਬਚਾਉਂਦੇ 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 ਜਿਹੜੀ ਬਸਤੀ ਹੈ ਸੀਤਲਾ ਮੰਦਿਰ ਦੇ ਕੋਲ, ਉੱਥੇ ਪਹੁੰਚੇ ਨੇ। ਹਮਲਾਵਰ ਜੋ ਵੀ ਹੈਗੇ ਨੇ ਉਹ ਉਸ ਦੇ ਮਗਰ ਗਏ ਨੇ। ਉਹਨਾਂ ਨੇ ਜਾ ਕੇ ਨਾ ਦੇਖਿਆ ਆਓ ਨਾ ਤਾਓ, ਕੋਈ ਚਪੇੜ ਮਾਰ ਕੇ ਸਮਝਾ ਲੈਂਦੇ, ਕੋਈ ਸਾਨੂੰ ਦੱਸ ਦਿੰਦੇ, ਕੁਛ ਆਪਾਂ ਉਹਨਾਂ ਨੂੰ ਸਮਝਾ ਲੈਂਦੇ, ਕੋਈ ਆਓ ਤਾਓ ਨਹੀਂ ਦੇਖਿਆ ਸਰ। ਉਹਨਾਂ ਨੇ ਆਂਦੇ ਇਹਨਾਂ ਤੇ ਹਮਲਾ ਕਰਨਾ ਸ਼ੁਰੂ ਕਰਤਾ।
ਹੂੰ
ਜਦੋਂ ਹਮਲਾ ਕਰਨਾ ਸ਼ੁਰੂ ਕੀਤਾ ਤੇ ਇਹਦੇ ਨਾਲ ਜਿਹੜਾ ਗੌਰਵ ਦੇ ਨਾਲ ਮੁੰਡਾ ਸੀ, ਉਹਨੇ ਵੀ ਮਤਲਬ ਰੋਕਣ ਦੀ ਕਾਫੀ ਕੋਸ਼ਿਸ਼ ਕੀਤੀ ਹੈ।
ਮੇਨ ਦੋਸ਼ੀ ਗੌਰਵ ਹੈ, ਅ, ਅ, ਦੂਸਰਾ ਜਿਹੜਾ ਜਿਹਨੇ ਇਹਦਾ ਯਾਰ ਹੈ ਗੌਰਵ ਦਾ,
ਮੇਨ ਹਾਂ ਹਾਂ ਉਹਨੇ ਕਾਫੀ ਰੋਕਣ ਦੀ ਕੋਸ਼ਿਸ਼ ਕੀਤੀ, ਉਹਦੇ ਆਪਣੇ ਵੀ ਹੱਥਾਂ ਤੇ ਕਾਫੀ ਸੱਟਾਂ ਲੱਗੀਆਂ ਨੇ। ਉਸ ਦੇ ਬਾਵਜੂਦ ਇਹਨਾਂ ਨੇ ਜਿੱਦਾਂ ਮਤਲਬ ਧਿਆ ਕੇ ਆਏ ਨੇ, ਕੋਈ ਨਸ਼ਾ ਕਰਕੇ ਆਏ ਨੇ ਜਾਂ ਕੋਈ ਹਥਿਆਰ ਬੰਦ ਕਰਕੇ ਆਏ ਨੇ ਵੀ ਆਪਾਂ ਇਹਨੂੰ ਮਾਰਨਾ ਹੀ ਮਾਰਨਾ ਹੈ, ਉਸੇ ਰੰਜਿਸ਼ ਦੇ ਵਿੱਚ ਇਹਨਾਂ ਨੇ ਔਨ the spot ਉੱਥੇ ਮੁੰਡੇ ਨੂੰ ਮਾਰਤਾ।
ਕਿ ਮਾਰਨਾ ਹੀ ਮਾਰਨਾ। ਹੂੰ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਦੀ ਸਰ ਇੱਕੋ ਹੀ ਕਾਰਵਾਈ ਚੱਲਦੀ, ਜਿਹੜਾ ਤੇ ਮੁੰਡਾ ਉੱਥੇ ਇਹਨਾਂ ਨੇ ਅਰੈਸਟ ਕੀਤਾ ਹੈ ਔਨ the spot, ਜਿਹੜਾ ਉੱਥੇ ਬਸਤੀ ਵਾਲਿਆਂ ਨੇ ਪ੍ਰੂਫ ਦਿੱਤਾ ਵੀ ਇਹ ਮੁੰਡਾ ਆਪਾਂ ਫੜ ਕੇ ਤੁਹਾਨੂੰ ਦੇ ਰਹੇ ਜਿਹੜਾ ਇਹਨਾਂ ਦੇ ਨਾਲ ਸੀ, ਉਹ ਮੁੰਡਾ ਮਾਨ ਸਿੰਘ ਗੇਟ ਦਾ ਅੰਮ੍ਰਿਤਸਰ ਦਾ ਰਿਹਾਇਸ਼ੀ ਹੈ ਉਹ ਵੀ, ਜਿਹਦੇ ਕੋਲੋਂ ਕੁਝ ਜਾਲੀ ਕਰੰਸੀ ਬਰਾਮਦ ਹੋਈ ਹੈ, ਕੁਝ ਹਥਿਆਰ ਬਰਾਮਦ ਹੋਏ ਨੇ, ਉਹ ਸਾਡੇ ਹੱਲੇ ਤੱਕ ਕੋਈ ਪੁਸ਼ਟੀ ਨਹੀਂ ਹੋਈ।
ਜੀ। ਹੂੰ ਹੂੰ
ਔਰ ਜਿਹੜਾ ਦੂਸਰੀ ਗੱਲ ਹੈ ਵੀ ਬਾਕੀ ਜਿਹੜੇ ਮੁੰਡੇ ਨੇ ਦੋਸ਼ੀ ਜੋ ਨੇ, ਉਹ ਹੱਲੇ ਵੀ ਇਹਨਾਂ ਦੇ ਇਲਾਕੇ ਦੇ ਵਿੱਚ ਸ਼ਰੇਆਮ ਘੁੰਮ ਰਹੇ ਨੇ ਟੋਲੀਆਂ ਬਣਾ ਕੇ, ਜਿਨ੍ਹਾਂ ਦੇ ਉੱਤੇ ਤੱਕ ਹੱਲੇ ਤੱਕ ਪੁਲਿਸ ਦੀ ਕੋਈ ਕਾਰਵਾਈ ਨਹੀਂ।
ਹੁਣ ਕੀ ਮੰਗ ਕਰਦੇ ਹੋ?
ਆਪਾਂ ਮੰਗ ਇਹੋ ਹੀ ਕਰਦੇ ਹਾਂ, ਇੱਕ ਬੇਟਾ ਇਹਨਾਂ ਦਾ ਪਹਿਲੇ ਜਾ ਚੁੱਕਾ ਹੈ, ਉਹ ਵੀ ਵਿਚਾਰਾ ਮਤਲਬ ਬਿਮਾਰੀ ਕਰਕੇ ਚਲ ਗਿਆ, ਔਰ ਦੂਸਰਾ ਤੇ ਨਿਰਦੋਸ਼ ਮਾਰਿਆ ਗਿਆ, ਔਰ ਜਿਹੜਾ ਤੀਸਰਾ ਬੇਟਾ ਇਹਨਾਂ ਦਾ ਉਹ ਮੰਦਬੁੱਧੀ ਹੈ।
ਹੂੰ
ਕੱਲ੍ਹ ਨੂੰ ਉਹਨੂੰ ਨੁਕਸਾਨ ਨਾ ਪਹੁੰਚਾਉਣ ਜਾਂ ਇਹਨਾਂ ਨੂੰ ਨੁਕਸਾਨ ਨਾ ਪਹੁੰਚਾਉਣ, ਕਿਉਂਕਿ ਰਹਿਣ ਸਹਿਣ ਤੇ ਇੱਕੋ ਇਲਾਕੇ ਦਾ ਬਣਿਆ, ਰਹਿਣਾ ਵੀ ਉੱਥੇ ਹੀ ਹੈ, ਬੱਚੇ ਵੀ ਆਪਣੇ ਹੀ ਨੇ। ਚਲੋ ਉਹ ਵੀ ਵੀਰ ਭਰਾ ਆਪਣੇ ਹੀ ਹੋਣਗੇ ਜਿਨ੍ਹਾਂ ਨੂੰ ਜੋ ਵੀ ਹੋਇਆ, ਪਰ ਉਸ ਦੇ ਬਾਵਜੂਦ ਹਾਲੇ ਤੱਕ ਸਾਨੂੰ ਕੋਈ ਪੁਸ਼ਟੀ ਨਹੀਂ ਹੋਈ ਵੀ ਕਿੰਨੇ ਬੰਦੇ ਫੜੇ ਗਏ ਆ ਜਾਂ ਕਿੰਨਿਆਂ ਦੀ ਅਰੈਸਟ ਪਈ, ਜਦ ਕਿ ਬੰਦੇ ਉੱਥੇ ਖੁੱਲ੍ਹੇ ਫਿਰ ਰਹੇ ਆ।
ਇਨਸਾਫ ਨਹੀਂ ਮਿਲਿਆ।
ਉਹਨਾਂ ਦੇ ਬਰਖਲਾਫ ਕੋਈ ਐਕਸ਼ਨ ਹਾਲੇ ਤੱਕ ਨਹੀਂ ਜਾਰੀ ਹੋਇਆ।
ਠੀਕ।
ਇਹ ਮਾਮਲਾ ਸਾਡੀ ਹਿੰਦੁਸਤਾਨ ਬਸਤੀ ਦਾ ਜੀ। ਇਹ ਬੀਤੀ ਰਾਤ ਇਹਨਾਂ ਮੁੰਡਿਆਂ ਦਾ ਪਹਿਲਾਂ ਢਪਈ ਰੋਡ ਤੇ ਝਗੜਾ ਹੋਇਆ ਸੀ, ਬੋਲ ਬੋਲ ਬੁਲਾਰਾ ਹੋਇਆ ਸੀ, ਝਗੜਾ ਤਾਂ ਕਹੇ ਕੀ ਕਹਿ ਸਕਦੇ ਉਹਨੂੰ। ਉਸ ਤੋਂ ਬਾਅਦ ਇਹ ਹਿੰਦੁਸਤਾਨ ਬਸਤੀ ਕਿਤੇ ਇਕੱਠੇ ਹੋਏ, ਉੱਥੇ ਆਣ ਕੇ ਇਹਨਾਂ ਮੁੰਡਿਆਂ ਦੀ ਲੜਾਈ ਹੋਈ। ਦੂਸਰੀ ਪਾਰਟੀ ਦੇ ਜਿਹੜੇ ਹੈਗੇ ਆ ਦਰਪਣ ਹੋਣੀ ਜਾਂ ਆਸ਼ੀਸ਼ ਹੋਣੀ, ਉਹਨਾਂ ਨੇ ਮੁੰਡੇ ਨੇ ਵਿੱਚੋਂ ਇੱਕ ਦੇ ਕਿਰਚ ਮਾਰੀ ਇਹਦੇ, ਜਿਹਦੀ ਮੌਕੇ ਤੇ ਡੈਥ ਹੋ ਗਈ।
ਕਾਰਨ ਕੀ ਰਿਹਾ ਸਰ, ਕਾਹਦੇ ਵਾਸਤੇ ਬਹਿਸ ਹੋਈ?
ਕਾਰਨ ਇਹਨਾਂ ਦਾ ਕੋਈ ਮੁੰਡਿਆਂ ਮੰਡਿਆਂ ਦਾ ਆਪੋ ਤੂੰ ਤੂੰ ਮੈਂ ਮੈਂ, ਛੋਟੀ ਜਿਹੀ ਗੱਲ, ਕੋਈ ਵੱਡੀ ਗੱਲ ਵੀ ਨਹੀਂ ਕੋਈ ਇਹਨਾਂ ਦੀ ਖਾਸ।
ਹੂੰ ਪਹਿਲਾਂ ਕੋਈ ਰੰਜਿਸ਼ ਚੱਲਦੀ ਵੀ ਸੀ ਇਹਨਾਂ ਦੀ?
ਉਹ ਚੈੱਕ ਕਰਦੇ ਹੁਣ, ਵੈਰੀਫਾਈ ਕਰਾਂਗੇ, ਕਰਦੇ ਹਾਂ।
ਕੋਈ ਸੀਸੀਟੀਵੀ ਸਾਹਮਣੇ ਆਈ ਸਰ?
ਸੀਸੀਟੀਵੀ ਰਾਤ ਲੇਟ ਸੀ, ਹੁਣ ਚੈੱਕ ਕਰਦੇ ਹਾਂ ਅਸੀਂ।
ਹੂੰ ਆਸ਼ਵਾਸਨ ਕੀ ਪਰਿਵਾਰ ਨੂੰ?
ਪਰਿਵਾਰ ਨੂੰ ਆਸ਼ਵਾਸਨ ਅਸੀਂ ਪਰਿਵਾਰ ਦੇ ਨਾਲ ਆ, ਜੋ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਆ ਤੇ ਛੇਤੀ ਤੋਂ ਛੇਤੀ।
ਕੋਈ ਗ੍ਰਿਫਤਾਰ ਕੀਤਾ ਗਿਆ ਵਿੱਚੋਂ?
ਹਾਂ, ਇੱਕ ਸਾਡੇ ਰਾਉਂਡ ਅਪ ਇੱਕ।